ਪਠਾਨਕੋਟ ਵਿੱਖੇ ਲਾਈਟਾਂ ਵਾਲੇ ਚੌਂਕ 'ਚ ਟ੍ਰੈਫਿਕ ਪੁਲਿਸ ਅਧਿਕਾਰੀ ਜਿਹੜੇ ਨੇ, ਉਹਨਾਂ ਦਾ ਜਨਮ ਦਿਨ ਜਿਹੜਾ ਹੈ ਬੜੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਟ੍ਰੈਫਿਕ ਪੁਲਿਸ ਇੰਚਾਰਜ ਬ੍ਰਹਮਦੱਤ ਜਿਹੜੇ ਨੇ, ਉਹ ਤਮਾਮ ਕਰਮਚਾਰੀਆਂ ਦੇ ਨਾਲ ਲਾਈਟਾਂ ਵਾਲੇ ਚੌਂਕ 'ਚ ਜਿੱਥੇ ਉਹਨਾਂ ਦੀ ਡਿਊਟੀ ਹੈ ਉੱਥੇ ਪਹੁੰਚੇ ਨੇ ਤੇ ਉਹਨਾਂ ਨੂੰ ਇੱਕ ਕਿਸਮ ਦਾ ਜਿਹੜਾ ਹੈ ਹੌਸਲਾ ਅਫਜ਼ਾਈ ਦਿੱਤੀ ਜਾ ਰਹੀ ਹੈ। ਕਿਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਉਤਸ਼ਾਹ ਜਿਹੜਾ ਹੈ ਉਹ ਵੱਧਦਾ ਹੈ ਇੱਕ ਕਰਮਚਾਰੀ ਦਾ, ਜੇਕਰ ਅਜਿਹਾ ਜਿਹੜਾ ਹੈ ਇੱਕ ਖਾਸ ਦਿਨ ਦੇ ਉੱਤੇ ਉਸ ਨੂੰ ਜਿਹੜਾ ਹੈ ਪ੍ਰੋਤਸਾਹਿਤ ਕੀਤਾ ਜਾਵੇ। ਤਾਂ ਤੁਹਾਨੂੰ ਦੱਸ ਦਈਏ, ਮਾਨਯੋਗ ਐਸਐਸਪੀ ਦੀ ਹਦਾਇਤਾਂ ਦੇ ਅਨੁਸਾਰ ਉਹਨਾਂ ਨੇ ਜਿਹੜਾ ਹੈ ਬਹੁਤ ਹੀ ਵਧੀਆ ਉਪਰਾਲਾ ਇੱਕ ਅਸੀਂ ਕਹਿ ਸਕਦੇ ਹਾਂ ਇਹ ਕੀਤਾ ਗਿਆ ਉਹਨਾਂ ਵੱਲੋਂ ਕਿ ਜਿਸ ਵੀ ਕਰਮਚਾਰੀ ਦਾ ਜਨਮ ਦਿਨ ਹੋਵੇ ਤਾਂ ਉਸ ਦਾ ਜਨਮ ਦਿਨ ਜਿਹੜਾ ਹੈ ਔਨ ਡਿਊਟੀ ਇਸ ਤਰ੍ਹਾਂ ਦੇ ਨਾਲ ਮਨਾਇਆ ਜਾਵੇ ਤਾਂ ਜੋ ਉਸ ਨੂੰ ਇੱਕ ਤਰ੍ਹਾਂ ਦੀ ਮੋਟੀਵੇਸ਼ਨ ਮਿਲੇ। ਤੇ ਇਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਤਾਂ ਇਸ ਕਰਮਚਾਰੀ ਨੂੰ ਜਿਹੜੀ ਅੱਧੇ ਦਿਨ ਦੀ ਛੁੱਟੀ ਵੀ ਦਿੱਤੀ ਜਾਵੇਗੀ ਤਾਂ ਜੋ ਆਪਣੇ ਪਰਿਵਾਰ ਅਤੇ ਬੱਚਿਆਂ ਦੇ ਨਾਲ ਇਹ ਖਾਸ ਦਿਨ ਜਿਹੜਾ ਹੈ ਹਰ ਕੋਈ ਮਨਾ ਸਕੇ। ਤੇ ਇਸ ਮੌਕੇ ਤੇ ਸਾਡੇ ਪੱਤਰਕਾਰ ਵੱਲੋਂ ਉੱਥੇ ਪਹੁੰਚ ਕੇ ਜਦੋਂ ਟ੍ਰੈਫਿਕ ਪੁਲਿਸ ਇੰਚਾਰਜ ਬ੍ਰਹਮਦੱਤ ਜੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਤੇ ਕਿਸ ਤਰ੍ਹਾਂ ਦੇ ਨਾਲ ਇਹ ਜਨਮ ਦਿਨ ਮਨਾਇਆ ਗਿਆ, ਆਓ ਦੇਖਦੇ ਹਾਂ ਇਹ ਖਬਰ।
ਸਾਡੇ ਟ੍ਰੈਫਿਕ ਇੰਚਾਰਜ ਸ਼੍ਰੀ ਬ੍ਰਹਮਦੱਤ ਜੀ ਨੇ ਮੈਨੂੰ ਅੱਧੇ ਦਿਨ ਦੀ ਛੁੱਟੀ ਵੀ ਦਿੱਤੀ ਹੈ ਤੇ ਜੋ ਕਿ ਮੈਂ ਆਪਣਾ ਜਨਮ ਦਿਨ ਬੱਚਿਆਂ ਦੇ ਵਿੱਚ ਮਨਾ ਸਕਾਂ। Thank you, ਧੰਨਵਾਦ।
ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਟ੍ਰੈਫਿਕ ਦੇ ਵਿੱਚ ਸਾਡੇ ਕੋਲ ਇੱਕ ਕਰਮਚਾਰੀ ਹੈ, ਇਹਦਾ ਨਾਂ ਹਰਨਾਮ ਸਿੰਘ ਹੈ ਤੇ ਉਹ ਲਾਈਟਾਂ ਵਾਲੇ ਚੌਂਕ ਵਿੱਚ ਡਿਊਟੀ ਕਰ ਰਿਹਾ ਸੀ ਤੇ ਅੱਜ ਮੈਨੂੰ ਪਤਾ ਲੱਗਾ ਉਹਦਾ ਬਰਥਡੇ ਆ ਤੇ ਆਪਾਂ ਉਹਦਾ ਕੇਕ ਲਿਆ ਕੇ ਉਹਨੂੰ ਸੈਲੀਬ੍ਰੇਟ ਕੀਤਾ ਤੇ ਉਹਨੂੰ ਚੌਂਕ ਦੇ ਵਿੱਚ ਹੀ ਆਪਾਂ ਅੱਜ ਕੇਕ ਕੱਟ ਕੇ ਉਹਦਾ ਬਰਥਡੇ ਮਨਾਇਆ ਤੇ ਜਿਹਦੇ ਵਿੱਚ ਮੁਲਾਜ਼ਮਾਂ ਦਾ ਜਿਹੜਾ ਉਤਸ਼ਾਹ ਵੱਧਦਾ ਤੇ ਜਿਹੜਾ ਵੀ ਮੁਲਾਜ਼ਮ ਦਾ ਕੋਈ ਬਰਥਡੇ ਹੁੰਦਾ, ਉਹਨੂੰ ਆਪਾਂ ਬਹੁਤ ਤਰੀਕੇ ਨਾਲ, ਵਧੀਆ ਤਰੀਕੇ ਨਾਲ ਇਦਾਂ ਹੀ ਜਿੱਥੇ ਉਹਦੀ ਡਿਊਟੀ ਹੁੰਦੀ ਹੈ ਉੱਥੇ ਹੀ ਮਨਾਉਂਦੇ ਆਪਾਂ। ਤੇ ਇਸ ਕਾਰਨ ਮੁਲਾਜ਼ਮ ਬਹੁਤ ਵਧੀਆ ਅੱਜ ਸਾਡੇ ਨਾਲ ਨੇ, ਖੜੇ ਨੇ ਸਾਰੇ ਤੇ ਖੁਸ਼ ਨੇ ਪੂਰੇ। ਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਆਪਾਂ ਉਹਨਾਂ ਦਾ ਵੀ ਹੁਕਮ ਹੈ ਵੀ ਜਿਸ ਮੁਲਾਜ਼ਮ ਦਾ ਕੋਈ ਬਰਥਡੇ ਆ ਤੇ ਉਹਦਾ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕਰੋ ਔਰ ਇਹਦੇ ਬਾਅਦ ਚ ਆਪਾਂ ਹਰਨਾਮ ਸਿੰਘ ਨੂੰ ਹੁਣ ਆਪਾਂ ਅੱਧੇ ਦਿਨ ਦੀ ਛੁੱਟੀ ਵੀ ਦਿਆਂਗੇ ਤਾਂ ਕਿ ਉਹ ਆਪਣੇ ਘਰ ਜਾ ਕੇ ਬੱਚਿਆਂ ਦੇ ਵਿੱਚ ਆਪਣਾ ਬਰਥਡੇ ਮਨਾ ਸਕਣ। Thank you.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।